ਲਓ ਜੀ, ਨਵਰਾਜ ਮਨਰਾਜ ਪਾਉਂਦੇ ਪਏ ਨੇ ਖਾਦ ਪਾਪਾ ਨਾਲ। ਜਵਾਨ ਹੋ ਗਏ ਨੇ ਹੁਣ ਬੱਚੇ, ਪਾਪਾ ਦੀ ਹੈਲਪ ਕਰਨ ਲੱਗ ਗਏ ਨੇ। ਦੇਖੋ, ਰੀਸ ਕਰਦੇ ਨੇ। ਵਧੀਆ ਵੀ ਹੈ ਕਿਉਂਕਿ ਕੰਮ ਸਿੱਖ ਰਹੇ ਨੇ, ਪਰ ਇੰਨੀ ਛੋਟੀ ਉਮਰ 'ਚ। ਦੇਖੋ, ਜੋ ਪੇਰੈਂਟਸ ਕਰਦੇ ਨੇ ਨਾ, ਬੱਚੇ ਜ਼ਰੂਰ ਕਾਪੀ ਕਰਦੇ ਆ। ਇਹ ਵੀ ਕਰਦੇ ਨੇ। ਜੋ ਵੀ ਅਸੀਂ ਕਰਦੇ ਹਾਂ ਦੋਨੋਂ, ਉਹ ਇਹ ਕੰਮ ਜ਼ਰੂਰ ਕਰਦੇ ਨੇ। ਆਹ ਦੇਖੋ, ਲਿਫਾਫੇ ਗਲ 'ਚ ਪਾਏ ਨੇ, ਉਹਨਾਂ ਵਿੱਚ ਮਿੱਟੀ ਪਾਈ ਹੋਈ ਹੈ। ਲਓ ਜੀ, ਆਪਣੀਆਂ ਨੇ ਭਿੰਡੀਆਂ। ਭਿੰਡੀਆਂ ਵੀ ਨਵਰਾਜ ਮਨਰਾਜ ਦੀ ਤਰ੍ਹਾਂ ਜਵਾਨ ਹੋ ਰਹੀਆਂ ਨੇ। ਲੱਗਦਾ ਹੈ ਕਿ ਇਹ ਵੀਹ ਤੇ ਵੀਹ ਪੱਚੀ ਦਿਨਾਂ ਤੱਕ ਤਿਆਰ ਹੋ ਜਾਣਗੀਆਂ, ਲੱਗਣ ਲੱਗ ਜਾਣਗੀਆਂ। ਵਿੱਚ ਵਿੱਚ ਆ ਕੱਦੂ ਨੇ, ਕੱਦੂ ਵੀ ਗਰੋ ਕਰ ਰਹੇ ਨੇ। ਆਹ ਦੇਖੋ, ਆਈਡੀਆ ਹੈ ਕਿ ਵੀਹ ਪੱਚੀ ਦਿਨਾਂ ਤੱਕ ਫਲ ਲੱਗਣ ਲੱਗ ਜਾਵੇਗਾ, ਕਿਉਂਕਿ ਪੰਜਾਹ ਪਚਵੰਜਾ ਦਿਨਾਂ ਤੱਕ ਲੱਗਣ ਲੱਗ ਹੀ ਜਾਂਦਾ ਤਕਰੀਬਨ ਫਲ। ਵਿੱਚ ਵਿੱਚ ਕਿਤੇ ਕਿਤੇ ਗੰਨੇ ਉੱਗੇ ਨੇ। ਗੰਨੇ ਹੀ ਵਾਹ ਕੇ ਆਪਾਂ ਝੋਨਾ ਲਾਇਆ ਸੀ, ਕਿਉਂਕਿ ਗੰਨੇ ਉੱਗੇ ਨਹੀਂ ਸੀ। ਲਓ ਜੀ, ਬੱਚੇ ਇੱਥੇ ਬਹੁਤ ਇੰਜੋਏ ਕਰਦੇ ਨੇ। ਇੱਕ ਉਹ ਆ ਰਿਹਾ ਗੁਆਂਢੀਆਂ ਦਾ ਬੇਟਾ ਇੰਜੋਏ ਕਰਨ। ਬੱਚਿਆਂ ਨੂੰ ਜਿੰਨੇ ਮਰਜ਼ੀ ਖਿਡੌਣੇ ਲੈ ਦਿਓ, ਪਰ ਜਿਹੜਾ ਖੇਤਾਂ 'ਚ ਆ ਕੇ ਇੰਜੋਏ ਕਰਦੇ ਨੇ ਨਾ, ਉਹ ਕਿਤੇ ਹੋਰ ਨਹੀਂ। ਆਪਾਂ ਮੂਲੀਆਂ ਵਾਸਤੇ ਥਾਂ ਬਣਾਈ ਹੋਈ ਹੈ, ਇੱਥੇ ਆਪਾਂ ਲਾਵਾਂਗੇ ਮੂਲੀਆਂ। ਵੱਟਾਂ ਪੈ ਚੁੱਕੀਆਂ, ਮੀਂਹ ਪੈਣ ਦੇ ਕਰਕੇ ਇਹ ਥੋੜ੍ਹਾ ਲੇਟ ਹੋ ਗਈਆਂ ਸੀ। ਬਾਕੀ ਚਲੋ, ਇੱਕ ਦੋ ਦਿਨਾਂ ਤੱਕ ਲਾ ਦਿੰਦੇ ਹਾਂ ਗਰਮੀ ਵਾਲੀਆਂ ਪਾਲਕ ਪੱਤਾ ਮੂਲੀ।
ਸਾਧ ਸੰਗਤ ਭਜ ਕੇਵਲ ਨਾਮ, ਤ੍ਰਿੰਜਾ
ਆ ਰਹੇ ਨੇ ਪਾਪਾ ਦੇ ਮਗਰ ਮਗਰ ਨਵਰਾਜ ਮਨਰਾਜ ਵੀ।
ਜਨਮ ਬਿਰਥਾ ਜਾਤ ਰੰਗ ਮਾਇਆ ਕੈ ਰਹਾਉ।
ਆ ਗਏ,
ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ।
ਥੱਕ ਗਏ ਹੋਣੇ ਨੇ ਹੁਣ, ਤਾਇਆ ਜੀ ਕੋਲ ਜਾਣਗੇ।